ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਕੋਟਨ ਕੈਂਡੀ ਦੀ ਰੈਸਪੀ, ਤੇ ਬਹੁਤ ਹੀ ਬੱਚਿਆਂ ਨੂੰ ਪਸੰਦ ਹੁੰਦੀ ਹੈ ਇਹ ਕੋਟਨ ਕੈਂਡੀ। ਤੇ ਅੱਜ ਆਪਾਂ ਤੁਹਾਡੇ ਨਾਲ ਘਰ ਹੀ ਤਿਆਰ ਕਰਾਂਗੇ, ਲਾਈਵ ਤੁਹਾਨੂੰ ਦਿਖਾਵਾਂਗੇ ਕੋਟਨ ਕੈਂਡੀ ਤਿਆਰ ਕਰਕੇ। ਤੇ ਕੋਟਨ ਕੈਂਡੀ ਲਈ ਜੀ ਆਪਾਂ ਲਿੱਤੀ ਹੈ ਇੱਕ ਕੌਲੀ ਖੰਡ ਦੀ, ਚੀਨੀ, ਤੇ ਇਹ ਵਾਲਾ ਪਿੰਕ ਕਲਰ ਹੈ, ਕਿਉਂਕਿ ਬਹੁਤ ਸੋਹਣੇ ਸੋਹਣੇ ਕਲਰ ਹੁੰਦੇ ਆ ਕੋਟਨ ਕੈਂਡੀ ਦੇ, ਤੇ ਜ਼ਿਆਦਾਤਰ ਪਿੰਕ ਕਲਰ ਹੀ ਬੱਚਿਆਂ ਨੂੰ ਜ਼ਿਆਦਾ ਪਸੰਦ ਆਉਂਦਾ ਗਾ। ਤੇ ਕੋਟਨ ਕੈਂਡੀ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਖਾਣੀ, ਤੇ ਇਸ ਲਈ ਆਪਾਂ ਅੱਜ ਘਰ 'ਚ ਹੀ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨਾਲ ਬਣੇ ਰਹਿਣਾ ਐਂਡ ਤੱਕ। ਤੇ ਦਿਖਾਉਂਦੇ ਆ ਹੁਣ ਆਪਾਂ ਪ੍ਰੋਸੈਸ ਸ਼ੁਰੂ ਕਰਦੇ ਆ। ਤੇ ਇੱਥੇ ਆਪਾਂ ਲੈ ਲਿਆ ਜੀ ਇੱਕ ਜਾਰ ਸ਼ੇਕ ਵਾਲਾ। ਇਸ ਤਰ੍ਹਾਂ ਦਾ ਜੱਗ ਲੈ ਲੈਣਾ ਤੁਸੀਂ, ਜਿਹਦੇ 'ਚ ਆਪਾਂ ਸ਼ੇਕ ਵਗੈਰਾ ਬਣਾਉਂਦੇ ਆ। ਤੇ ਇਹ 'ਚ ਆਪਾਂ ਪਾ ਲੈਣੀ ਹੈ ਜੀ ਚੀਨੀ। ਪਹਿਲਾਂ ਆਪਾਂ ਇਹ ਜਿਹੜਾ ਕਲਰ ਲਿੱਤਾ ਗਾ, ਇਹ ਮਿਕਸ ਕਰ ਲੈਣਾ ਇਹਦੇ ਵਿੱਚ ਚੰਗੀ ਤਰ੍ਹਾਂ। ਇਹ ਵੇਖੋ, ਇੰਨਾ ਸਾਰਾ ਆਪਾਂ ਨੇ ਲੈ ਲਿਆ ਕਲਰ। ਅੱਧੇ ਚਮਚੇ ਤੋਂ ਘੱਟ ਹੈ ਇਹ, ਵੈਸੇ ਹੀ ਫੈਲਿਆ ਜਿਹਾ ਹੋਇਆ ਚਮਚੇ 'ਚ, ਤਾਂ ਕਰਕੇ ਜ਼ਿਆਦਾ ਲੱਗ ਰਿਹਾ ਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਨੇ ਪਹਿਲਾਂ, ਫਿਰ ਆਪਾਂ ਇਹਨੂੰ ਜੱਗ ਦੇ ਵਿੱਚ ਪਾਵਾਂਗੇ, ਜਾਰ ਦੇ ਵਿੱਚ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਨਾ ਮਿਕਸ ਕਰ ਲੈਣਾਗਾ। ਬਹੁਤ ਵਧੀਆ ਇਹਦਾ ਕਲਰ ਆ ਜਾਊਗਾ ਮਿਕਸ ਹੋ ਕੇ। ਤੇ ਆਪਾਂ ਜੀ ਬਿਨਾਂ ਮਸ਼ੀਨ ਤੋਂ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ ਕੋਟਨ ਕੈਂਡੀ ਅੱਜ। ਤੇ ਨਹੀਂ ਤਾਂ ਜੀ ਬਾਜ਼ਾਰ 'ਚ ਤਾਂ ਮਸ਼ੀਨਾਂ ਹੁੰਦੀਆਂ ਕੋਟਨ ਕੈਂਡੀ ਤਿਆਰ ਕਰਨ ਲਈ, ਤੇ ਆਪਾਂ ਬਿਨਾਂ ਮਸ਼ੀਨ ਤੋਂ ਤੁਹਾਨੂੰ ਕੋਟਨ ਕੈਂਡੀ ਬਣਾ ਕੇ ਦਿਖਾਵਾਂਗੇ ਅੱਜ। ਤੇ ਵੀਡੀਓ ਲਾਸਟ ਤੱਕ ਦੇਖਣਾ ਤੁਸੀਂ ਵੀ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ ਇਹ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਫਿਰ ਇਹਦਾ ਕਲਰ ਪਿੰਕ ਆ ਜਾਊਗਾ ਜਿਹੜਾ ਕੋਟਨ ਕੈਂਡੀ ਦਾ ਹੁੰਦਾ ਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਣਾਗਾ ਇਸੇ ਤਰੀਕੇ ਨਾਲ ਹੀ। ਲਓ ਜੀ, ਹੁਣ ਸਾਰੀ ਇਹ ਮਿਕਸ ਹੋ ਗਈ ਤੇ ਹੁਣ ਆਪਾਂ ਇਹਨੂੰ ਪਾ ਲਾਂਗੇ ਜੀ ਜੱਗ 'ਚ, ਜਾਰ ਦੇ ਵਿੱਚ, ਇਹਦੇ ਵਿੱਚ। ਦੇਖੋ, ਆਪਾਂ ਸਾਰੀ ਚੀਨੀ ਵਿੱਚ ਪਾ ਲਈ ਤੇ ਉੱਤੋਂ ਲਾ ਦਾਂਗੇ ਆਪਾਂ ਇਹਦਾ ਢੱਕਣ। ਤੇ ਹੁਣ ਆਪਾਂ ਇਹਨੂੰ ਜੀ 10 ਮਿੰਟ ਚਲਾਵਾਂਗੇ ਲਗਾਤਾਰ ਮਸ਼ੀਨ ਤੇ, ਹਾਈ ਤੇ।
ਤੇ ਲਓ ਜੀ, ਆਪਾਂ ਲਗਾਤਾਰ 10 ਮਿੰਟ ਹੁਣ ਚਲਾ ਲਿਆ ਇਹਨੂੰ। ਤੇ ਹੁਣ ਆਪਾਂ ਦੇਖਦੇ ਹਾਂ ਕੋਟਨ ਕੈਂਡੀ ਆਪਣੀ ਬਣ ਕੇ ਤਿਆਰ ਹੈ ਕਿ ਨਹੀਂ। ਵਾਓ, ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਇਹ ਜੀ। ਤੇ ਰੈਸਪੀ ਟਰਾਈ ਜ਼ਰੂਰ ਕਰਨਾ ਜੀ ਤੁਸੀਂ ਵੀ ਕੋਟਨ ਕੈਂਡੀ ਦੀ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਆਪਾਂ ਬਿਨਾਂ ਮਸ਼ੀਨ ਤੋਂ ਤੇ ਘਰ 'ਚ ਕੋਟਨ ਕੈਂਡੀ ਬਣਾ ਕੇ ਤਿਆਰ ਕਰ ਲਈ ਸਿਰਫ 5-10 ਮਿੰਟਾਂ ਦੇ ਵਿੱਚ। ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਹੀ ਸੇਮ ਕੋਟਨ ਕੈਂਡੀ ਘਰ 'ਚ ਬਣਾ ਸਕਦੇ ਆ।